ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਭ ਥਾਈਂ ਸਹਾਈ ਹੋਣਾ ਜੀ, ਸਭ ਥਾਈਂ ਸਹਾਈ ਹੋਣਾ ਜੀ।